ਗੁਰਬਾਣੀ ਜਿਹੜੀ ਹੈ ਨਾ, ਇੱਕ ਪਿਓਰ ਸੇਕਰਡ ਸਾਊਂਡ ਹੈ। ਸਹੀ ਮਾਇਨਿਆਂ 'ਚ ਜਿਹੜੀ ਕੁਦਰਤ ਹੈ ਨਾ, ਬ੍ਰਹਿਮੰਡ ਅੰਦਰ ਹੈ, ਕੇਵਲ ਧੁਨੀਆਂ ਹਨ, ਉਹਨਾਂ ਦਾ ਮੀਨਿੰਗ ਨਹੀਂ ਹੈ। ਮੀਨਿੰਗ ਮਨੁੱਖ ਦੇ ਦਿਮਾਗ 'ਚ ਆ। ਅਸੀਂ ਕਿਸੇ ਧੁਨੀ ਨੂੰ ਮੀਨਿੰਗ ਦਿੰਦੇ ਆ, ਕੁਦਰਤ ਵਿੱਚ ਕੋਈ ਮੀਨਿੰਗ ਨਹੀਂਗਾ। ਤੇ ਜਿਹੜੀ ਇਹ ਸ਼ਬਦ ਨੇ ਨਾ, ਇਹ ਕੋਸਮਿਕ ਸਾਊਂਡ ਨੇ, ਉਹ ਕੋਸਮਿਕ ਨਾਦ ਹੈ, ਉਹ ਨਾਦ ਬ੍ਰਹਮ ਹੈ ਜਿਨਨੇ ਸ੍ਰਿਸ਼ਟੀ ਦੀ ਰਚਨਾ ਕੀਤੀ।
ਠੀਕ ਹੈ ਜੀ। ਹਾਂਜੀ।
ਇਹਨੂੰ ਜਿੱਦਣ ਆਪਾਂ ਆਪਣੀ ਕਹਾਣੀ ਤੋਂ ਬਿਨਾਂ ਇੱਕ ਤੇ ਹਾਂ, ਹੁਣ ਜਦੋਂ ਆਪਾਂ ਪੜ੍ਹ ਰਹੇ ਹਾਂ, ਆਪਾਂ ਆਪਣੀ ਕਹਾਣੀ ਨਾਲ ਨਾਲ ਚੱਲ ਰਹੀ ਹੈ, ਫਿਰ ਆਪਾਂ ਕਹਾਣੀ ਦੇ ਮੁਤਾਬਕ ਇਹਦੇ ਅਰਥ ਕਰਨ ਲੱਗ ਪੈਂਦੇ ਹਾਂ।
ਸੋਚਣ ਲੱਗ ਪਏ।
ਗੱਲ ਤੇ ਮਹਾਰਾਜ ਨੇ ਪਹਿਲਾਂ ਹੀ ਕਹਿਤੀ, ਸੋਚੈ ਸੋਚਿ ਨ ਹੋਵਈ।
ਹੋਵੇ।
If you can start reading Gurbani without the reference of your thought, Gurbani will reveal its beauty to you. ਤਾਂ ਹੀ ਉਹ ਮਹਾਰਾਜ ਵਾਰ-ਵਾਰ ਕਹਿੰਦੇ ਨੇ ਰਹਾਓ।
ਜੀ।
ਰਹਾਓ ਦਾ ਮਤਲਬ ਹੁਣ ਜਦੋਂ ਆਪਾਂ ਬਾਣੀ ਪੜ੍ਹ ਰਹੇ ਹਾਂ, ਪੜ੍ਹਦੇ ਪੜ੍ਹਦੇ ਸਾਡੇ ਵਿਚਾਰ ਆ ਗਏ ਨਾ ਆਪਣੇ ਵਿੱਚ, ਮਹਾਰਾਜ ਕਹਿੰਦੇ ਰਹਾਓ, ਠਹਿਰ ਜਾ, ਤੂੰ ਆਪਣੀ ਕਹਾਣੀ ਲੈਣਤੀ ਹੋ।
ਹਾਂਜੀ।
ਫਿਰ ਤਾਂ ਆਪਾਂ ਚਾਰ ਪੰਕਤੀਆਂ ਪੜ੍ਹੀਆਂ, ਫਿਰ ਪਹਿਲਾਂ ਇੱਕ ਦੋ ਤੇ ਸਮਝ ਆਈ, ਫਿਰ ਆਪਾਂ ਆਪਣੀ ਕਹਾਣੀ ਲਿਆਉਣੀ ਸ਼ੁਰੂ ਕਰਤੀ ਵੀ ਸ਼ਾਇਦ ਇਹਦਾ ਮੀਨਿੰਗ ਆ ਵਾ, ਇਹਦਾ ਮੀਨਿੰਗ ਆ ਵਾ। ਉਹਨੇ ਰਹਾਓ, ਠਹਿਰ, ਠਹਿਰ ਜਾ,
ਹਾਂਜੀ। ਹਾਂ, ਵੀ ਇਹਦਾ ਕੁਛ ਨਹੀਂ ਇੱਦਾਂ।
ਠਹਿਰਾਓ। ਮਹਾਰਾਜ ਕਹਿੰਦੇ ਠਹਿਰ ਜਾ, ਮੈਨੂੰ ਮੈਂ ਜਿਸ ਤਰ੍ਹਾਂ ਦਾ ਹਾਂ ਵੈਸਾ ਹੀ ਪੜ੍ਹ, ਆਪਣੀ ਮਨ ਦੇ ਨਾਲ ਮੈਨੂੰ ਨਾ ਪੜ੍ਹ, ਅਰਥ ਕੱਢ ਨਾ, ਮੈਂ ਤੈਨੂੰ ਅਰਥ ਦਊਂਗਾ।